ਸਰ, ਕਿੱਦਾਂ ਚੈਕਿੰਗ ਕੀਤੀ ਜਾ ਰਹੀ ਸਰ?
ਹਾਂਜੀ, ਇਹਦੇ 'ਚ ਮਾਨਯੋਗ ਸੀਪੀ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਟ੍ਰੈਫਿਕ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਦੀਆਂ, ਉਹ ਸਾਨੂੰ ਮਿਲੀਆਂ ਹੋਈਆਂ ਨੇ, ਜਿਹਦੇ ਸਬੰਧ 'ਚ ਹਾਈ ਫੁੱਟਫਾਲ ਏਰੀਆ ਜਿਹੜਾ ਸਿਲੈਕਟ ਕੀਤੇ ਗਏ ਆ 15, ਉਹਦੇ ਜਿੱਥੇ ਜਿੱਥੇ ਕੋਈ ਅਦਾਰੇ ਦੀ ਜਿਹਦੀ ਕੋਈ ਪਾਰਕਿੰਗ ਨਹੀਂ ਹੈਗੀ ਤੇ ਉਹਦੇ ਕਰਕੇ ਰਸ਼ ਪੈਂਦਾ ਹੈ, ਜਿਹਦੇ ਨਾਲ ਸਾਡਾ ਟ੍ਰੈਫਿਕ ਜਿਹੜਾ ਪ੍ਰਭਾਵਿਤ ਹੁੰਦਾ ਬਹੁਤ ਜ਼ਿਆਦਾ, ਆਮ ਪਬਲਿਕ ਨੂੰ ਜਿਹੜਾ ਉੱਥੋਂ ਲੰਘਣ 'ਚ ਪ੍ਰੋਬਲਮ ਆਉਂਦੀ ਹੈ, ਤੇ ਉਹਨਾਂ ਨੂੰ ਅਸੀਂ ਅੱਜ ਇੱਕ ਇੱਕ ਫਸਟ ਨੋਟਿਸ ਇਸ਼ੂ ਕਰ ਰਹੇ ਹਾਂ। ਜਿਸ ਤਰ੍ਹਾਂ ਹੁਣ ਅਸੀਂ ਤੁਸੀਂ ਪਿੱਛੇ ਦੇਖਿਆ ਹੋਣਾ, ਅਸੀਂ ਹਕੀਕਤ ਵਾਲੇ ਦੇ ਕੇ ਆਏ ਸੀ, ਇੱਕ ਸਾਨੂੰ ਅੱਗੇ ਇਨਫੋਰਮੇਸ਼ਨ ਮਿਲੀ ਡੀ ਮਾਰਟ 'ਚ ਵੀ ਬਹੁਤ ਰਸ਼ ਹੁੰਦਾ ਹੈ, footfall area, high footfall area, ਤੇ ਅੱਗੇ ਕਾਫੀ ਹੈਗੇ ਆ ਜੋ ਅਸੀਂ ਸਿਲੈਕਟ ਕੀਤੇ ਹੋਏ ਆ, ਉਹਨਾਂ ਨੂੰ ਅਸੀਂ ਅੱਜ ਨੋਟਿਸ ਪ੍ਰੋਵਾਈਡ ਕਰਾਂਗੇ।
ਸਰ, ਦੇਖੀਏ ਇੱਕ ਨੈਚੁਰਲ ਵਾਲਾ ਵੀ ਹੈਗਾ ਸਰ, ਰਾਤ ਨੂੰ ਬਹੁਤ ਰਸ਼ ਹੁੰਦਾ ਉੱਥੇ।
ਹਾਂ, ਉਹਨਾਂ ਨੂੰ ਅਸੀਂ 10 ਦਿਨ ਪਹਿਲਾਂ ਦਿੱਤਾ ਹੋਇਆ ਨੋਟਿਸ, ਉਹਨਾਂ ਨੂੰ ਫਸਟ ਨੋਟਿਸ ਰਿਸੀਵ ਹੋ ਚੁੱਕਿਆ, ਕਿਉਂਕਿ ਇਹ ਸਾਡੀ ਨੋ ਟੋਲਰੈਂਸ ਜ਼ੋਨ ਆਲਰੇਡੀ ਡਿਕਲੇਅਰ ਕੀਤੀ ਹੋਈ ਆ ਡੰਡੀ ਸਵਾਮੀ ਰੋਡ ਦੀ।
ਠੀਕ ਹੈ ਜੀ। ਸਰ, ਨੋਟਿਸ ਸਰ ਕੀ ਹੁੰਦਾ ਨੋਟਿਸ ਤੇ?
ਹਾਂ, ਨੋਟਿਸ ਸਾਡੇ ਫਸਟ ਨੋਟਿਸ ਇਹ ਹੁੰਦਾ ਵੀ ਤੁਸੀਂ ਜਿਹੜਾ ਇਹਨੂੰ ਆਪਣਾ ਜਿਹੜਾ ਸਮਾਨ ਲਗਾਇਆ ਹੈ ਜਾਂ ਤੁਸੀਂ ਇੱਥੇ ਤੁਹਾਡੇ ਰਸ਼ ਪੈਂਦਾ ਹੈ ਗੱਡੀਆਂ ਦਾ, ਉਹਨਾਂ ਨੂੰ ਤੁਸੀਂ ਆਪਣਾ ਕੋਈ ਲਗਾ ਕੇ ਜਾਂ ਆਪਣੀ ਪਾਰਕਿੰਗ ਕਰੋ ਜਾਂ ਇਹਨਾਂ ਨੂੰ ਠੀਕ ਤਰ੍ਹਾਂ ਤੇ ਆਪਣਾ ਸਮਾਨ ਅੰਦਰ ਰੱਖੋ, ਐਨਕਰੋਚਮੈਂਟ ਨਾ ਕਰੋ। ਤੇ ਉਹ ਨੋਟਿਸ ਅਸੀਂ ਤਿੰਨ ਸਰਵ ਕਰਨੇ ਆ, ਉਸ ਤੋਂ ਬਾਅਦ ਉਹਨਾਂ ਤੇ ਜਿਹੜਾ ਇਹ 188 ਆਈਪੀਸੀ ਦਾ ਪਰਚਾ ਵੀ ਸੀ।
ਅਗਲੀ ਵਾਰ ਪਰਚੇ ਸਰ ਕਿ ਫਾਈਨ ਵੀ ਕਰਦੇ ਹੋ ਕਿ ਪਰਚਾ ਹੀ ਜਾਂਦਾ ਇਕੱਲਾ?
ਹਾਂ, ਨਹੀਂ, ਇਹਦਾ ਪਰਚਾ ਵੀ ਹੁੰਦਾ ਜੀ, ਪਰਚਾ ਹੀ ਹੁੰਦਾ। ਉਹ ਤਿੰਨ ਨੋਟਿਸ ਤੋਂ ਬਾਅਦ ਹੋਏਗਾ, ਆਫਟਰ 3 ਨੋਟਿਸ।
ਹੋਰ ਸਰ ਕਿੱਦਾਂ, ਹੋਰ ਸਰ ਕਿੱਦਾਂ ਦੀ ਕਾਰਵਾਈ ਕੀਤੀ ਜਾਊਗੀ ਇਹਨਾਂ ਦੇ ਤੇ ਸ਼ਰਾਰਤੀ ਅਨਸਰ ਹੈਗੇ ਲੋਕ?
ਉਹ ਫਿਰ ਨਹੀਂ, ਅਦਰਵਾਈਜ਼ ਤਾਂ ਸਾਡੇ ਜਿਹੜੇ ਨੋਟਿਸ ਦਿੰਨੇ ਆ, ਅਸੀਂ ਤਾਂ ਕਾਫੀ ਦੇਖਿਆ ਵੀ ਉਹ ਕਾਫੀ ਜਗ੍ਹਾ ਤੇ ਉਹ ਫਸਟ ਨੋਟਿਸ ਤੇ ਹੀ ਆਪਣਾ ਜਿਹੜਾ ਸਮਾਨ ਵਗੈਰਾ ਚੱਕ ਲੈਂਦੇ ਆ। ਕਾਫੀ ਜਗ੍ਹਾ ਤੇ ਸਾਨੂੰ ਇਹ ਬਹੁਤ ਅੱਛੀ ਸਾਡੀ ਡਰਾਈਵ ਸੀਗੀ, ਜਿਹਦੇ ਨਾਲ ਸਾਨੂੰ ਬਹੁਤ ਅੱਛਾ ਇਹਦਾ ਹੁੰਗਾਰਾ ਮਿਲਿਆ ਹੈ, ਜਿਹਦੇ ਨਾਲ ਫਸਟ ਨੋਟਿਸ ਤੇ ਹੀ ਉਹ ਸਮਝਦਾਰ ਲੋਕ ਨੇ, ਉਹ ਆਪਣਾ ਸਮਾਨ ਪਿੱਛੇ ਕਰ ਲੈਂਦੇ ਆ, ਆਪਣੀ ਜਿਹੜੀ ਪਾਰਕਿੰਗ ਆ ਜਿਹੜੀ ਪਬਲਿਕ ਦੀ ਉਹ ਖਾਲੀ ਹੋ ਜਾਂਦੀ ਹੈ।
ਇਹਨਾਂ ਅਣਗਹਿਲੀ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ।
ਹਾਂਜੀ, ਐਕਸੀਡੈਂਟ ਤਾਂ ਚਲੋ ਇੱਥੇ ਸਲੋ ਰੋਡ ਚੱਲਦੀ, ਇੱਥੇ ਤਾਂ ਐਕਸੀਡੈਂਟ ਨਹੀਂ ਹੁੰਦੇ, ਪਰ ਉਹਦੇ ਨਾਲ ਟ੍ਰੈਫਿਕ ਜਾਮ ਹੁੰਦਾ, ਜਿਹਨਾਂ ਲੋਕਾਂ ਦਾ ਸਮਾਂ ਬਰਬਾਦ ਹੁੰਦਾ, ਤੇਲ ਜ਼ਿਆਦਾ ਕੰਜ਼ੰਪਸ਼ਨ ਹੁੰਦੀ ਆ, ਸਮਾਂ ਬਰਬਾਦ ਹੁੰਦਾ।
ਸਰ, ਮੇਨ ਰੋਡ ਹੈ, ਡੀਐਮਸੀ ਨੂੰ ਵੀ ਜਾਂਦਾ ਸਰ, ਮੇਨ ਜੀ ਇਹ।
ਹਾਂ, ਮੇਨ ਰੋਡ ਆ DMC, yes, that's reason. Otherwise accident ਨਹੀਂ ਹੁੰਦਾ, ਕਿਉਂਕਿ ਇੱਥੇ ਤੋਂ 20 ਤੋਂ 30 ਦੀ ਸਪੀਡ ਤੇ ਉਹਨਾਂ ਨੇ ਚੱਲਣਾ ਹੈ ਵਹੀਕਲ ਨੇ।
ਸਰ, ਕਿਹੜੇ ਕਿਹੜੇ ਏਰੀਏ ਜਿਹੜੇ ਕਿ ਤੁਸੀਂ ਮਤਲਬ ਨੋਟਿਸ ਦੋਗੇ ਜਾਂ ਕਿਹੜੇ ਕਿਹੜੇ ਏਰੀਏ ਵਿੱਚ ਜਿਹੜਾ ਜ਼ਿਆਦਾ ਟ੍ਰੈਫਿਕ ਪੈਂਦਾ, ਰਸ਼?
ਉਹ ਸਾਡੇ ਅਲੱਗ-ਅਲੱਗ ਹੈਗੇ, ਜ਼ੋਨ 1 ਚ ਅਲੱਗ ਨੇ, ਜ਼ੋਨ 2 ਚ ਸਾਡੇ ਅਲੱਗ ਨੇ, ਉਹ ਅਸੀਂ ਸਿਲੈਕਟ ਕੀਤੇ ਹੋਏ। ਜਿੱਦਾਂ ਇੱਕ ਅਸੀਂ ਦੇ ਆਏ ਆ, ਇੱਕ ਦੋ ਅਸੀਂ ਦੇਣ ਜਾ ਰਹੇ ਹਾਂ ਨੋਟਿਸ ਹੋਰ।
ਸਰ, ਕੀ ਸਰ ਮੈਸੇਜ ਦੋਗੇ ਜਿੰਨੇ ਦੁਕਾਨਦਾਰ ਨੇ?
ਹਾਂਜੀ ਸਰ, ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਆ ਕਿ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ ਜਿਹੜਾ ਇਹ ਤੁਸੀਂ ਜਿਹੜਾ ਆਪਣੇ ਦੁਕਾਨਾਂ ਦੇ ਅੱਗੇ ਸਮਾਨ ਨਾ ਰੱਖੋ, ਉੱਥੇ ਤੁਹਾਡੇ ਜਿਹੜੇ ਆ ਗਾਹਕ ਆ ਕੇ ਆਪਣੇ ਵਹੀਕਲ ਲਾਉਣ, ਤਾਂ ਕਿ ਉਹ ਰੋਡ ਤੇ ਵਹੀਕਲ ਨਾ ਲਾਉਣ, ਗਾਹਕ ਤੁਹਾਡੇ ਜ਼ਿਆਦਾ ਆਉਣ ਤੇ ਤੁਹਾਡੀ ਜ਼ਿਆਦਾ ਸੇਲ ਵਧੇ। ਅਸੀਂ ਤਾਂ ਕਿਸੇ ਦਾ ਨਹੀਂ ਉਹ ਕਹਿ ਰਹੇ ਵੀ ਤੁਸੀਂ ਬਿਜ਼ਨਸ ਨੂੰ ਨਹੀਂ ਹਰਟ ਕਰਨਾ ਚਾਹੁੰਦੇ, ਪਰ ਤੁਸੀਂ ਆਪਣਾ ਜਿਹੜਾ ਸਮਾਨ ਰੱਖਿਆ ਹੁੰਦਾ ਦੁਕਾਨਾਂ ਦੇ ਬਾਹਰ ਉਹ ਨਾ ਰੱਖੋ, ਉੱਥੇ ਤੁਹਾਡਾ ਵਹੀਕਲ ਪਾਰਕ ਹੋਵੇ, ਤੁਹਾਡੇ ਗਾਹਕ ਦਾ ਵਹੀਕਲ ਪਾਰਕ ਹੋਵੇ।
ਨੁਕਸਾਨ ਕਿਸੇ ਦਾ ਹੋਵੇ ਜੀ।
ਸਰ, ਦੇਖਿਆ ਜਾਵੇ ਕੋਈ ਸ਼ਿਕਾਇਤ ਨਹੀਂ ਕਰਦਾ ਵੀ ਦੁਕਾਨਦਾਰ ਜ਼ਿਆਦਾ ਕੰਮ ਚੱਲਦਾ, ਦੁਕਾਨ ਸ਼ਿਕਾਇਤ ਕਰਦਾ ਹੋਵੇ ਕੋਈ?
ਨਹੀਂ, ਉਹ ਅਸੀਂ ਆਪ ਦੇਖਦੇ ਹਾਂ ਜੀ, ਦੁਕਾਨ ਸ਼ਿਕਾਇਤ ਵਾਲੀ ਕੋਈ ਗੱਲ ਨਹੀਂ, ਉਹ ਅਸੀਂ ਆਪ ਦੇਖਦੇ ਹਾਂ ਕਿਹੜਾ ਦੁਕਾਨਦਾਰ ਕਰ ਰਿਹਾ violation।
Thank you, thank you sir, thank you.
ਉਹ।